ਅੰਮ੍ਰਿਤਸਰ ਦੇ ਥਾਣਾ ਸਦਰ ਦੀ ਪੁਲਿਸ ਨੇ ਸ਼ਰਾਬ ਪੀ ਕੇ ਹੰਗਾਮਾ ਕਰਨ ਵਾਲੇ ਇੱਕ ਨੌਜਵਾਨ ਨੂੰ ਕਾਬੂ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਪੁਲਿਸ ਥਾਣਾ ਸਦਰ ਦੇ ਮੁਖੀ ਐਸਆਈ ਪਲਵਿੰਦਰ ਸਿੰਘ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲਣ ਤੇ ਜਦ ਪੁਲਿਸ ਟੀਮ ਬਾਈਪਾਸ ਰੋਡ ਤੇ ਪੁੱਜੀ ਤਾਂ ਦੇਖਿਆ ਕਿ ਉੱਥੇ ਟ੍ਰੈਫਿਕ ਜਾਮ ਸੀ ਅਤੇ ਸਾਗਰ ਨਾਂ ਦਾ ਇੱਕ ਨੌਜਵਾਨ ਸ਼ਰਾਬ ਦੇ ਨਸ਼ੇ ਵਿੱਚ ਹੰਗਾਮਾ ਕਰ ਰਿਹਾ ਸੀ। ਜਦ ਪੁਲਿਸ ਮੁਲਾਜ਼ਮਾਂ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਕਤ ਸ਼ਰਾਬੀ ਨੌਜਵਾਨ ਨੇ ਪੁਲਿਸ ਮੁਲਾਜ਼ਮਾਂ ਦੀ ਵਰਦੀ ਫਾੜਨ ਦੀ ਕੋਸ਼ਿਸ਼ ਕੀਤੀ, ਜਿਸ ਦੇ ਚੱਲਦੇ ਇਸ ਨੂੰ ਕਾਬੂ ਕਰ ਇਸ ਦਾ ਮੈਡੀਕਲ ਕਰਵਾਇਆ ਗਿਆ, ਜਿਸ ਵਿੱਚ ਪਾਇਆ ਗਿਆ ਕਿ ਇਸ ਵੱਲੋਂ ਸ਼ਰਾਬ ਪੀਤੀ ਹੋਈ ਸੀ। ਉਹਨਾਂ ਦੱਸਿਆ ਕਿ ਇਸ ਖਿਲਾਫ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਜੀ ਕੱਲ੍ਹ ਸ਼ਾਮੀ ਪੀਸੀਆਰ ਵਾਲਿਆਂ ਨੂੰ ਇੱਕ 112 ਤੋਂ ਕੰਪਲੇਂਟ ਗਈ ਸੀ ਕਿ ਮਜੀਠਾ ਰੋਡ ਬਾਈਪਾਸ ਤੇ ਕਾਫੀ ਜਾਮ ਲੱਗਾ ਤੇ ਔਰ ਇੱਕ ਲੜਕਾ ਜਿਹੜਾ ਵਾ ਉਹ ਕਾਫੀ ਉੱਥੇ ਲੋਕਾਂ ਨੂੰ ਗਾਲੀ ਗਲੋਚ ਕਰ ਰਿਹਾ ਔਰ ਟ੍ਰੈਫਿਕ ਦੀ ਵਿਘਨ ਪਾ ਰਿਹਾ ਹੈ। ਜਿਸ ਦੇ ਜੇ ਉਹ ਸ਼ਿਕਾਇਤ ਪਾ ਕੇ ਜਿਹੜੇ ਪੀਸੀਆਰ ਵਾਲੇ ਕਰਮਚਾਰੀ ਜਿਹੜੇ ਉੱਥੇ ਮੌਕੇ ਤੇ ਪੁੱਜੇ ਸੀ, ਵਕਤ ਕਰੀਬ 8:30, 8 ਦਾ ਹੋਏਗਾ ਕਿ ਉਹਨਾਂ ਕਰਮਚਾਰੀਆਂ ਨੂੰ ਇਸ ਸਾਜਨ ਨਾਮ ਦਾ ਲੜਕਾ ਵਾਸੀ ਪਿੰਡ ਤੀਜਾ ਬੀਲਾ ਦਾ ਹੈ, ਇਹਨਾਂ ਨਾਲ ਕਾਫੀ ਮਤਲਬ ਕਿ ਜਦੋਜਹਿਦ ਕੀਤੀ ਤਾਂ ਵੀ ਨਹੀਂ ਹਟਿਆ ਔਰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਵੀ ਉਹਨਾਂ ਅੱਗੋਂ ਗਾਲੀ ਗਲੋਚ ਕੀਤਾ ਔਰ ਇਹਨਾਂ ਮੁਲਾਜ਼ਮਾਂ ਦੇ ਨਾਲ ਮੁਜ਼ਾਹਮਤ ਕੀਤੀ, ਜਿਸ ਦੇ ਆਧਾਰ ਤੇ ਐਸਆਈ ਗੁਰਿੰਦਰ ਸਿੰਘ ਨੇ ਮੌਕੇ ਤੇ ਜਾ ਕੇ ਬਾਅਦ ਵਿੱਚ ਇਹਦਾ ਡਾਕਟਰੀ ਮੁਲਾਜ਼ਾ ਵੀ ਕਰਾਇਆ। ਇਹ ਸ਼ਰਾਬ ਪੀਤੀ ਹੋਈ ਸੀ ਔਰ ਮੁਲਾਜ਼ਮਾਂ ਨਾਲ ਇਹ ਬਹੁਤ ਬੁਰਾ ਵਿਵਹਾਰ ਕਰ ਰਿਹਾ ਸੀ ਔਰ ਮੁਲਾਜ਼ਮਾਂ ਦੀ ਵਰਦੀ ਤੱਕ ਮਤਲਬ ਕਿ ਫੜਨ ਦੀ ਕੋਸ਼ਿਸ਼ ਕੀਤੀ ਇਹਨੇ ਔਰ ਇਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 171 ਜਿਹੜਾ ਵਾ ਅਧੀਨ ਧਾਰਾ 121, 132 ਔਰ 296 ਬੀਐਨਐਸ ਦਾ ਦਰਜ ਕੀਤਾ ਗਿਆ ਜੀ। ਉਹਦੀ ਗ੍ਰਿਫਤਾਰੀ ਪਾ ਲਈ ਗਈ ਹੈ, ਜਿਹਨੂੰ ਪੇਸ਼ ਅਦਾਲਤ ਕੀਤਾ ਗਿਆ ਜੀ। ਕਾਫੀ ਨਸ਼ੇ ਦੀ ਹਾਲਤ ਵਿੱਚ ਹੀ ਬਾਅਦ ਵਿੱਚ ਮੈਡੀਕਲ ਵੀ ਕਰਾਇਆ। ਮੈਡੀਕਲ ਕਰਦੇ ਦੌਰਾਨ ਡਾਕਟਰ ਨੂੰ ਵੀ ਇਹਨੇ ਕਾਫੀ ਮਤਲਬ ਕਿ ਮਿਸਬਿਹੇਵ ਕੀਤਾ। ਉਹਨਾਂ ਵੀ ਆਪਣੇ ਮੈਡੀਕਲ ਦੇ ਵਿੱਚ ਰਿਪੋਰਟ ਵਿੱਚ ਇਹਨੇ ਮਿਸਬਿਹੇਵ ਪਲੱਸ ਡਰੱਗ ਯੂਜ਼ ਕਰਨ ਦਾ ਲਿਖਿਆ।